ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਮਨ ਪੁਰਬ ਬਾਬਾ ਸ਼ੇਖ ਫਰੀਦ ਜੀ ਦਾ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਫਰੀਦਕੋਟ ਵਿਖੇ ਮਨਾਇਆ ਜਾ ਰਿਹਾ। ਸਾਧ ਸੰਗਤ ਜੀ, 20 ਸਤੰਬਰ ਤੋਂ ਲੈ ਕੇ ਤਕਰੀਬਨ ਇੱਕ ਹਫ਼ਤਾ ਸਾਰੇ ਹੀ ਸਮਾਗਮ ਬੜੀ ਸ਼ਰਧਾ ਭਾਵਨਾ ਦੇ ਨਾਲ ਹੋਣਗੇ। 21 ਤਰੀਕ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਕੇ 22 ਨੂੰ ਮੱਧ ਦੇ ਭੋਗ ਪੈਣਗੇ। 23 ਤਰੀਕ ਨੂੰ ਟਿੱਲਾ ਬਾਬਾ ਸ਼ੇਖ ਫਰੀਦ ਤੋਂ ਨਗਰ ਕੀਰਤਨ ਸਜ ਕੇ ਮਾਈ ਗੋਦੜੀ ਸਾਹਿਬ ਪਹੁੰਚੇਗਾ ਅਤੇ ਹੋਰ ਵੀ ਜਿਵੇਂ ਪਿਛਲੇ ਆਗਮਨ ਪੁਰਬ ਤੇ ਮਨੋਰੰਜਨ, ਝੂਲੇ, ਖੇਡਾਂ ਤੇ ਹੋਰ ਸਾਰੀਆਂ ਪ੍ਰਦਰਸ਼ਨੀਆਂ ਲੱਗਦੀਆਂ, ਉਹ ਨਿਰੰਤਰ ਹੀ ਲੱਗਣਗੀਆਂ। ਸੋ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਵੱਧ ਤੋਂ ਵੱਧ ਪਹੁੰਚ ਕੇ ਇਸ ਧੰਨ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੇ ਵਿੱਚ ਹਾਜ਼ਰੀ ਲਵਾਉਣ। ਹੜ੍ਹਾਂ ਦੇ ਕਾਰਨ ਪਹਿਲਾਂ ਇਸ ਮੇਲੇ ਦੇ ਜਿਹੜੇ ਦੂਸਰੇ ਪ੍ਰੋਗਰਾਮ ਸੀਗੇ, ਤਕਰੀਬਨ ਉਹ ਰੱਦ ਕਰ ਦਿੱਤੇ ਗਏ ਸੀਗੇ, ਪਰ ਉਹਨਾਂ ਦੀਆਂ ਤਿਆਰੀਆਂ ਪਹਿਲਾਂ ਤੋਂ ਹੀ ਹੋ ਚੁੱਕੀਆਂ ਸੀਗੀਆਂ। ਤਾਂ ਉਸ ਤੋਂ ਬਾਅਦ ਇਹ ਫੈਸਲਾ ਮੇਲੇ ਦੇ ਕੁਝ ਕੁ ਦਿਨਾਂ ਪਹਿਲਾਂ ਹੀ ਲਿਆ ਗਿਆ। ਤਾਂ ਇਸ ਕਰਕੇ ਮੈਂ ਇਹ ਜਾਣਕਾਰੀ ਦੇਣੀ ਸਾਂਝੀ ਕੀਤੀ ਸੰਗਤਾਂ ਦੇ ਨਾਲ ਵੀ ਮੇਲਾ ਜਿਹੜਾ ਹੈਗਾ ਬੜੀ ਸ਼ਰਧਾ ਭਾਵਨਾ ਦੇ ਨਾਲ ਪਿਛਲੇ ਜੋ ਵੀ ਪ੍ਰੋਗਰਾਮ ਹੁੰਦੇ ਰਹੇ ਆ ਨਿਰੰਤਰ ਮੇਲੇ 'ਚ, ਉਹ ਇਸ ਸਮੇਂ 2 ਸਤੰਬਰ 2025 'ਚ ਵੀ ਹੀ ਸਾਰੇ ਪ੍ਰੋਗਰਾਮ ਨਿਰੰਤਰ ਚੱਲਣਗੇ ਤੇ ਸੰਗਤਾਂ ਨੂੰ ਪੁਰਜ਼ੋਰ ਅਪੀਲ ਆ ਵੀ ਵੱਧ ਤੋਂ ਵੱਧ ਪਹੁੰਚ ਕੇ ਧੰਨ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ 'ਚ ਹਾਜ਼ਰੀ ਲਵਾਈ ਜਾਵੇ। ਤਾਂ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਦੇ ਗਰੁੱਪਾਂ ਦੇ ਵਿੱਚ, ਤੇ ਤਾਂ ਜੋ ਕਿ ਹਰ ਇੱਕ ਸੰਗਤ ਤੱਕ ਇਹ ਜਿਹੜਾ ਸੰਦੇਸ਼ ਆ ਉਹ ਚਲਾ ਜਾਵੇ ਤੇ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਤੇ ਸੰਗਤਾਂ ਪਹੁੰਚ ਕੇ ਆਪਦੀ ਹਾਜ਼ਰੀ ਲਵਾਉਣ ਤੇ ਜੋ ਵੀ ਮੇਲੇ ਦਾ ਦ੍ਰਿਸ਼ ਹੁੰਦਾ, ਮੇਲੇ ਦੀ ਭਾਵਨਾ, ਮੇਲੇ ਦਾ ਜੋ ਆਨੰਦ ਆ ਉਹ ਲੈ ਸਕਣ। ਤੇ ਇਸ ਵਾਰ ਬੜੀ ਹੀ ਭਾਵਨਾ ਸ਼ਰਧਾ ਦੇ ਨਾਲ ਮੇਲਾ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ। ਤਾਂ ਆਹ ਮੇਲੇ ਦੀਆਂ ਜੋ ਤਿਆਰੀਆਂ ਹੈਗੀਆਂ, ਉਹ ਵੀ ਸਾਧ ਸੰਗਤ ਜੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਦਰਬਾਰ ਸਾਹਿਬ 'ਚ ਲੈ ਕੇ ਆ ਰਹੀਆਂ ਸੰਗਤਾਂ ਜੀ। ਤਾਂ ਸਾਧ ਸੰਗਤ ਜੀ, ਬੜੀ ਹੀ ਵਧੀਆ ਸਜਾਵਟ ਹੋਈ ਹੈ ਸਾਰੇ ਫਰੀਦਕੋਟ ਸ਼ਹਿਰ ਦੀ ਤੇ ਸੰਗਤਾਂ ਨੂੰ ਪੁਰਜ਼ੋਰ ਅਪੀਲ ਆ ਵੀ ਹੁੰਮ ਹੁਮਾ ਕੇ ਸੰਗਤਾਂ ਵੱਧ ਤੋਂ ਵੱਧ ਬਾਬਾ ਫਰੀਦ ਆਗਮਨ ਪੁਰਬ ਤੇ ਹਾਜ਼ਰੀ ਲਵਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਦਾਂ ਦੀਆਂ ਹੋਰ ਜਾਣਕਾਰੀ ਲੈਣ ਵਾਸਤੇ ਮੇਰਾ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਸਾਧ ਸੰਗਤ ਜੀ, ਮੇਲੇ ਦੀ ਹਰੇਕ ਅਪਡੇਟ ਦੇਣ।